ਬਸੰਤ ਰੁੱਤ ਆ ਚੁੱਕੀ ਹੈ, ਬੂਟਿਆਂ ਦੇ ਨਵੇਂ ਪੱਤੇ ਜਿਹੜੇ ਆਉਣੇ ਸ਼ੁਰੂ ਹੋ ਚੁੱਕੇ ਨੇ। ਨਿੰਮਾਂ ਨੂੰ ਲੈ ਕੇ ਜਿਹੜੀ ਹੈ Punjab ਭਰ ਵਿੱਚ ਚਿੰਤਾ ਜਤਾਈ ਜਾ ਰਹੀ।
ਸੂਰਜ ਘੱਟ ਨਿਕਲਣ ਦੇ ਕਰਕੇ ਜਿਹੜੇ ਆਪਣੀਆਂ ਨਿੰਮਾਂ ਦਾ ਮੇਨ ਸੁੱਕਣ ਦਾ ਕਾਰਨ ਬਣਿਆ। ਸੋ ਸੂਰਜ ਦੇ ਨਾ ਨਿਕਲਣ ਕਰਕੇ, ਧੁੱਪ ਨਾ ਨਿਕਲਣ ਕਰਕੇ ਇਹ ਜਿਹੜਾ ਨਿੰਮ ਆ ਆਪਣਾ, ਇਹ ਕਾਫੀ ਫੋਟੋ ਪੀਰੀਅਡ ਨੂੰ ਸੈਂਸਟਿਵ ਆ। ਜਿਵੇਂ ਨਿੰਮ ਆ, ਇਹ ਸਦਾਬਹਾਰ ਰੁੱਖ ਆ, ਇਹ ਆਪਦੇ ਪੱਤੇ ਨਹੀਂ ਸਿੱਟਦਾ।
ਬਸੰਤ ਰੁੱਤ ਆ ਚੁੱਕੀ ਹੈ, ਬੂਟਿਆਂ ਦੇ ਨਵੇਂ ਪੱਤੇ ਜਿਹੜੇ ਆਉਣੇ ਸ਼ੁਰੂ ਹੋ ਚੁੱਕੇ ਨੇ, ਪਰ ਨਿੰਮਾਂ ਨੂੰ ਲੈ ਕੇ ਜਿਹੜੀ ਹੈ Punjab ਭਰ ਵਿੱਚ ਚਿੰਤਾ ਜਤਾਈ ਜਾ ਰਹੀ ਸੀ। ਕਈ ਵੀਡੀਓ ਜਿਹੜੀਆਂ ਨੇ ਲਗਾਤਾਰ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਰਹੀਆਂ ਸਨ ਕਿ ਨਿੰਮ ਦੇ ਜਿਹੜੇ ਪੱਤੇ ਨਹੀਂ ਆ ਰਹੇ ਜਾਂ ਫਿਰ ਨਿੰਮਾਂ ਜਿਹੜੀਆਂ ਨੇ ਹਰੀਆਂ ਨਹੀਂ ਹੋ ਰਹੀਆਂ, ਨਿੰਮਾਂ ਸੁੱਕ ਰਹੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਨਿੰਮ ਦਾ ਦਰਖਤ ਜਿਹੜਾ ਕਿ ਜਿਸ ਦੇ ਜਿਹੜੇ ਕਾਫੀ ਹੱਦ ਤੱਕ ਜਿਹੜੇ ਪੱਤੇ ਝੜ ਚੁੱਕੇ ਨੇ। ਬੇਸ਼ੱਕ ਕਿਹਾ ਜਾਂਦਾ ਕਿ ਨਿੰਮ ਅਜਿਹਾ ਦਰਖਤ ਹੈ ਜਿਹੜੀ 12 ਮਹੀਨੇ ਹਰੀ ਰਹਿੰਦੀ ਹੈ ਜਾਂ ਫਿਰ ਇਸ ਦੇ ਪੱਤੇ ਬਹੁਤ ਘੱਟ ਝੜਦੇ ਨੇ, ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਿੰਮ ਦੇ ਜਿਹੜੇ ਪੱਤੇ ਨੇ ਜ਼ਿਆਦਾਤਰ ਝੜੇ ਹੋਏ ਨੇ। ਇਹ ਇੱਕ ਦਰਖਤ ਦੀ ਨਹੀਂ, ਅਨੇਕਾਂ ਦਰਖਤ ਤੁਹਾਨੂੰ ਅੱਗੇ ਵੀ ਨਜ਼ਰ ਆਉਣਗੇ। ਅਗਲਾ ਦਰਖਤ ਵੀ ਜੇਕਰ ਤੁਸੀਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਇਆ ਜਾਵੇ, ਕਈ ਦਰਖਤ ਤੁਹਾਨੂੰ ਨਜ਼ਰ ਆਉਣਗੇ। ਲਗਭਗ ਪੂਰੇ Punjab ਭਰ ਵਿੱਚ ਅਜਿਹੇ ਹਾਲਾਤ ਬਣੇ ਹੋਏ ਨੇ ਕਿ ਨਿੰਮਾਂ ਦੇ ਜਿਹੜੇ ਦਰਖਤ ਨੇ ਉਹਨਾਂ ਦੇ ਪੱਤੇ ਝੜ ਚੁੱਕੇ ਨੇ। ਪੱਤੇ ਨਾ ਆਉਣ ਦੇ ਚਲਦਿਆਂ ਜਿਹੜੀ ਆ Punjab ਭਰ ਵਿੱਚ ਚਿੰਤਾ ਜਿਹੜੀ ਪ੍ਰਗਟਾਈ ਜਾ ਰਹੀ ਸੀ, ਕਿਉਂਕਿ ਨਿੰਮਾਂ ਇੱਕ ਮੈਡੀਕਲ ਟਰੀ ਹੈ ਜਾਂ ਮੈਡੀਸਨ ਵਾਸਤੇ ਜਿਹੜੀਆਂ ਨੇ ਵਰਤੀਆਂ ਜਾਂਦੀਆਂ ਨੇ। ਇਹਨਾਂ ਨੂੰ ਕਿਹਾ ਜਾਂਦਾ ਕਿ ਕਈ ਜਿਹੜੀਆਂ ਦਵਾਈਆਂ ਦੇ ਵਿੱਚ ਇਸ ਦੇ ਪੱਤੇ, ਨਮੋਲੀਆਂ ਜਾਂ ਫਿਰ ਟਾਹਣੀਆਂ ਜਿਹੜੀਆਂ ਨੇ ਪਾਈਆਂ ਜਾਂਦੀਆਂ ਨੇ। ਇੱਥੇ ਤੱਕ ਕਿ ਕੁਝ ਲੋਕ ਜਿਹੜੇ ਨੇ ਨਿੰਮਾਂ ਦੀ ਦਾਤਣ ਵੀ ਕਰਦੇ ਨੇ। ਇਸ ਨੂੰ ਲੈ ਕੇ ਪੂਰੇ Punjab ਭਰ ਵਿੱਚ ਚਿੰਤਾ ਬਣੀ ਹੋਈ ਸੀ, ਪਰ ਇਸ ਨੂੰ ਲੈ ਕੇ ਅਸੀਂ ਜੋ PAU ਦੇ ਮਾਹਰ ਨੇ, ਡਾਕਟਰ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਤੋਂ ਜਾਣਾਂਗੇ ਕਿ ਕੀ ਕਾਰਨ ਹੈ, ਕਿਉਂ ਜਿਹੜਾ ਨਿੰਮ ਦੇ ਦਰਖਤ ਦੇ ਜਿਹੜੇ ਪੱਤੇ ਨੇ ਲਗਾਤਾਰ ਝੜ ਰਹੇ ਨੇ ਜਾਂ ਕਿਸ ਕਾਰਨ ਜਿਹੜੇ ਪੱਤੇ ਜਿਹੜੇ ਨੇ ਨਹੀਂ ਆ ਰਹੇ। ਉਹਨਾਂ ਤੋਂ ਜਾਣਨ ਦੀ ਜ਼ਰੂਰ ਜਿਹੜੀ ਆ ਕੋਸ਼ਿਸ਼ ਕਰਾਂਗੇ। ਉਹਨਾਂ ਨੂੰ ਇਹ ਵੀ ਪੁੱਛਾਂਗੇ ਕਿ ਕਿਸ ਕਿਸ ਬਿਮਾਰੀ ਵਾਸਤੇ ਜਿਹੜੀ ਆ ਨਿੰਮ ਦਾ ਪ੍ਰਯੋਗ ਕੀਤਾ ਜਾਂਦਾ ਹੈ। ਗੱਲਬਾਤ ਕਰਾਂਗੇ PAU ਦੇ ਮਾਹਰ ਡਾਕਟਰ ਦੇ ਨਾਲ।
ਇਹ ਨਾ ਆਪਣੇ ਜਦੋਂ ਇਸ ਸਰਦੀ ਦੇ ਮੌਸਮ ਦੇ ਵਿੱਚ ਦਸੰਬਰ ਦੇ ਅਖੀਰ ਤੋਂ ਲੈ ਕੇ ਫਰਵਰੀ ਦੇ ਪਹਿਲੇ ਹਫ਼ਤੇ ਤੱਕ ਜਿਹੜੇ ਆਪਣੇ ਸੂਰਜੀ ਘੰਟੇ ਸੀਗੇ, ਸੂਰਜ ਘੱਟ ਨਿਕਲਣ ਦੇ ਕਰਕੇ ਜਿਹੜੇ ਆਪਣੀਆਂ ਨਿੰਮਾਂ ਦਾ ਮੇਨ ਸੁੱਕਣ ਦਾ ਕਾਰਨ ਬਣਿਆ। ਸੋ ਜਦੋਂ ਪਹਿਲੇ 2 ਹਫ਼ਤੇ ਬਿਲਕੁਲ ਸੂਰਜ ਨਹੀਂ ਸੀ ਆਇਆ, ਉਸ ਤੋਂ ਬਾਅਦ ਜੇ ਅਸੀਂ ਔਸਤ ਵੇਖੀਏ, ਲੁਧਿਆਣੇ ਦੇ ਵਿੱਚ ਤਕਰੀਬਨ 65 ਤੋਂ ਲੈ ਕੇ 98% ਸੂਰਜੀ ਘੰਟੇ ਘੱਟ ਰਹੇ ਸੀਗੇ, ਅਤੇ ਜਿਹੜਾ ਆਪਣੇ ਦੱਖਣ ਪੱਛਮੀ ਹਿੱਸੇ ਆ ਬਠਿੰਡਾ, ਸੋ ਉੱਥੇ ਇਹ 48 ਤੋਂ ਲੈ ਕੇ 100% ਤੱਕ ਜਾਣੀ ਕਿ ਸੂਰਜੀ ਘੰਟੇ ਘੱਟ ਰਹੇ ਸੀ। ਸੋ ਸੂਰਜ ਦੇ ਨਾ ਨਿਕਲਣ ਕਰਕੇ, ਧੁੱਪ ਨਾ ਨਿਕਲਣ ਕਰਕੇ ਇਹ ਜਿਹੜਾ ਨਿੰਮ ਆ ਆਪਣਾ, ਇਹ ਕਾਫੀ ਫੋਟੋ ਪੀਰੀਅਡ ਨੂੰ ਸੈਂਸਟਿਵ ਆ, ਸੰਵੇਦਨਸ਼ੀਲ ਬੂਟਾ ਹੈ। ਸੋ ਉਹਦੇ ਕਰਕੇ ਜਿਹੜਾ ਹੈ ਕਿ ਕਾਫੀ ਜ਼ਿਆਦਾ ਇਹਦੇ ਜਿਹੜੇ ਬੂਟੇ ਆ ਉਹ ਸੁੱਕੇ ਆ। ਦੂਸਰਾ ਕਾਰਨ ਇਹ ਸੀ ਕਿ ਉਸ ਸਮੇਂ ਦੇ ਦੌਰਾਨ ਜਿਹੜਾ ਆਪਣਾ ਹੈ ਜਿਹੜਾ ਤਾਪਮਾਨ ਸੀ, ਜਿਹੜਾ ਵੱਧ ਤੋਂ ਵੱਧ ਤਾਪਮਾਨ ਹੁੰਦਾ ਜਿਹੜਾ ਦਿਨ ਵੇਲੇ, ਉਹ ਕਾਫੀ ਘੱਟ ਰਿਹਾ। ਉਹ ਆਮ ਔਸਤ ਨਾਲੋਂ ਤਕਰੀਬਨ 4 ਤੋਂ ਲੈ ਕੇ 5 ਡਿਗਰੀ ਘੱਟ ਰਿਹਾ ਸੀਗਾ।
ਸੋ ਇਸ ਆਪਣੇ Punjab ਦੇ ਵਿੱਚ ਜਦੋਂ ਇਹ ਜਨਵਰੀ ਮਹੀਨਾ ਅਸੀਂ ਦੇਖਦੇ ਹਾਂ, ਉਦੋਂ ਰਾਤ ਦਾ ਅਤੇ ਦਿਨ ਦੇ ਤਾਪਮਾਨ ਦੇ ਵਿੱਚ 11 ਤੋਂ 12 ਡਿਗਰੀ ਦਾ ਫਰਕ ਰਹਿੰਦਾ। ਮਤਲਬ ਦਿਨੇ ਜ਼ਿਆਦਾ ਗਰਮੀ ਹੁੰਦੀ ਆ, ਰਾਤ ਨੂੰ ਘੱਟ ਹੁੰਦੀ ਹੈ। ਪਰ ਅਸੀਂ ਇਸ ਜਿਹੜੇ ਆਪਣੀ ਸਰਦੀਆਂ ਨਿਕਲੀਆਂ, ਇਹਦੇ ਵਿੱਚ ਅਸੀਂ ਜੋ ਦੇਖਿਆ ਕਿ ਜਿਹੜਾ ਇਹ ਫਰਕ ਆ ਜਿਹੜਾ ਇਹ ਸਿਰਫ 3 ਤੋਂ ਲੈ ਕੇ 5 ਡਿਗਰੀ ਤੱਕ ਹੀ ਰਿਹਾ। ਸੋ ਤਾਪਮਾਨ ਦਾ ਘੱਟ ਰਹਿਣਾ ਜਿਹੜਾ ਵੱਧ ਤੋਂ ਵੱਧ ਦਾ ਅਤੇ ਇੱਕ ਜਿਹੜੇ ਆਪਣੇ ਸੂਰਜੀ ਘੰਟੇ ਘਟਣ ਦੇ ਕਰਕੇ ਜਿਹੜਾ ਨਿੰਮ ਆ, ਉਹ ਤਕਰੀਬਨ ਅਸੀਂ ਜੋ ਸਰਵੇ ਕੀਤਾ ਹੈ ਸਾਡੇ ਵਣ ਅਤੇ ਕੁਦਰਤੀ ਸੋਮੇ ਵਿਭਾਗ ਨੇ, ਅਸੀਂ Punjab ਦੇ ਸਾਰੇ ਜ਼ਿਲ੍ਹਿਆਂ 'ਚ ਸਰਵੇ ਕੀਤਾ, ਹਰ ਤਰ੍ਹਾਂ ਦੇ ਉਮਰ ਦੇ ਰੁੱਖ ਵੇਖੇ ਅਸੀਂ, ਹਰ ਤਰ੍ਹਾਂ ਦੀਆਂ ਕੰਡੀਸ਼ਨ, ਜਿਵੇਂ ਕਿਸੇ ਨੂੰ ਪਾਣੀ ਇਰੀਗੇਸ਼ਨ ਹੈਗੀ ਆ, ਕਿਸੇ ਜਗ੍ਹਾ 'ਤੇ ਨਹੀਂ ਲੱਗੀ, ਜੰਗਲਾਂ 'ਚ ਆ ਜਾਂ ਖੇਤਾਂ 'ਚ ਖੜ੍ਹੇ ਆ ਜਾਂ ਘਰਾਂ ਦੇ ਵਿੱਚ ਆ, ਤਕਰੀਬਨ 90 ਤੋਂ 95% ਜਿਹੜੇ ਦਰਖਤ ਆ ਉਹਨਾਂ ਦੇ ਪੱਤੇ ਸੁੱਕ ਗਏ। ਸੋ ਲੇਕਿਨ ਹੁਣ ਜਿਹੜੀ ਚੰਗੀ ਗੱਲ ਆ ਕਿ ਮਾਰਚ ਦੇ ਅੱਧ ਤੋਂ ਲੈ ਕੇ ਹੁਣ ਜਿਹੜੇ ਹੈਗੇ ਆ ਤਕਰੀਬਨ 80% ਕੁ ਜਿਹੜੇ ਬੂਟੇ ਆ ਉਹ ਦੁਬਾਰਾ ਪੁੰਗਰਨੇ ਸ਼ੁਰੂ ਹੋ ਗਏ ਆ। ਸੋ ਉਮੀਦ ਆ ਕਿ ਜਿਹੜੇ ਬਾਕੀ ਅਜੇ 10 ਕੁ ਦਿਨਾਂ ਦੇ ਵਿੱਚ ਜਿਹੜੇ ਬਾਕੀ ਬੂਟੇ ਅਜੇ ਨਹੀਂ ਪੁੰਗਰੇ, ਸੋ ਉਹ ਵੀ ਪੁੰਗਰਨੇ ਸ਼ੁਰੂ ਹੋ ਜਾਣਗੇ। ਸੋ ਜਿਨ੍ਹਾਂ ਨੂੰ ਪਾਣੀ ਲੱਗਦਾ ਸੀ ਬੂਟਿਆਂ ਨੂੰ ਜਾਂ ਛੋਟੀ ਉਮਰ ਦੇ ਸੀ, ਉਹ ਤਾਂ ਬਹੁਤ ਜਲਦੀ ਪਹਿਲਾਂ ਹਰੇ ਹੋਣੇ ਸ਼ੁਰੂ ਹੋਏ ਆ। ਸੋ ਜਿੱਥੇ ਪਾਣੀ ਨਹੀਂ ਲੱਗਦਾ ਸੀ ਉੱਥੇ ਵੀ ਹੌਲੀ ਹੌਲੀ ਬੂਟੇ ਜਿਹੜੇ ਪੁੰਗਰਨੇ ਸ਼ੁਰੂ ਹੋ ਗਏ ਆ।
ਸਰ, ਨਿੰਮ ਤੋਂ ਇਲਾਵਾ ਵੀ ਕਿਸੇ ਹੋਰ ਵੈਰਾਈਟੀ 'ਤੇ ਇਸ ਦਾ ਅਸਰ ਜਿਹੜਾ ਦੇਖਣ ਨੂੰ ਮਿਲਿਆ?
ਹਾਂਜੀ, ਦੋ ਕੁਛ ਹੋਰ, ਜਿਵੇਂ ਇੱਕ ਪਗੋਟਾ ਹੈਗਾ ਦਰਖਤ, ਉਹਦੇ 'ਤੇ ਸੀਗਾ, ਆਪਣੀ ਸ਼ਰੀਂਹ ਦੇ ਉੱਤੇ ਵੀ ਅਸਰ ਦੇਖਣ ਨੂੰ ਮਿਲਿਆ, ਕਿੱਕਰ 'ਤੇ ਵੀ ਸੀਗਾ। ਲੇਕਿਨ ਇਹਦੇ ਤੋਂ ਬਾਕੀ ਜਿਵੇਂ ਇਹਦੇ ਨਾਲ ਦੇ ਨਿੰਮ ਦੇ ਨਾਲ ਹੀ ਮਿਲਦਾ ਜੁਲਦਾ ਇੱਕ ਰੁੱਖ ਆਪਣਾ ਜਿਵੇਂ ਹੈਗੀ ਆ ਜਿਹੜੇ ਡੇਕ ਕਹਿੰਦੇ ਆਪਾਂ, ਬਕੈਨ ਡੇਕ, ਉਹਦੇ ਉੱਤੇ ਇਹ ਬਿਲਕੁਲ ਅਸਰ ਨਹੀਂ ਸੀ। ਸੋ ਜ਼ਿਆਦਾ ਰੁੱਖਾਂ 'ਤੇ ਨਹੀਂ, ਸਿਰਫ ਉਹਨਾਂ ਰੁੱਖਾਂ 'ਤੇ ਸੀ। ਜਿਵੇਂ ਨਿੰਮ ਆ, ਇਹ ਸਦਾਬਹਾਰ ਰੁੱਖ ਆ, ਇਹ ਆਪਦੇ ਪੱਤੇ ਨਹੀਂ ਸਿੱਟਦਾ। ਸੋ ਬਾਕੀ ਜਿਹੜੇ ਜਿਵੇਂ ਡੇਕ ਦੀ ਮੈਂ ਗੱਲ ਕੀਤੀ ਹੈ, ਪੋਪੂਲਰ ਆ, ਉਹ ਆਪਦੇ ਸਰਦੀਆਂ ਦੇ ਵਿੱਚ ਪੱਤੇ ਸਿੱਟ ਦਿੰਦੇ ਆ। ਸੋ ਉਹਨਾਂ ਦੇ ਉੱਤੇ ਜਿਹੜਾ ਇਹ ਅਸਰ ਬਿਲਕੁਲ ਨਹੀਂ ਸੀ। ਹਾਂ, ਇਹਦੇ 'ਚ ਹੁਣ ਆਪਾਂ ਜੋ ਕਰ ਸਕਦੇ ਹਾਂ ਉਹ ਇਹ ਆ ਕਿ ਜਿਵੇਂ ਹੁਣ ਜਿਹੜੇ ਬੂਟਿਆਂ ਨੂੰ ਆਪਾਂ ਜੇ ਹਲਕਾ ਪਾਣੀ ਲਗਾ ਦਈਏ, ਠੀਕ ਹੈ, ਜਾਂ ਜੇ ਜਗ੍ਹਾ ਦੇ ਕਈ ਜਗ੍ਹਾ ਸਖਤ ਆ, ਫਰਸ਼ ਦੇ ਉੱਤੇ ਨੇੜੇ ਤੇੜੇ ਹੈਗਾ, ਉਹਨੂੰ ਆਪਾਂ ਪੱਟ ਕੇ ਜਗ੍ਹਾ ਪੋਲੀ ਰੱਖੀਏ। ਅਤੇ ਇੱਕ ਜਦੋਂ ਜਿਹੜੀਆਂ ਟਾਹਣੀਆਂ ਬਿਲਕੁਲ ਸੁੱਕ ਜਾਣਗੀਆਂ ਜੇ ਕੁਛ, ਸੋ ਉਹਨਾਂ ਟਾਹਣੀਆਂ ਨੂੰ ਕੱਟ ਕੇ ਉਹਦੇ 'ਤੇ ਆਪਾਂ ਬੋਰਡੋ ਪੇਸਟ ਲਾ ਦਈਏ ਅਤੇ ਜੇ ਕਿਤੇ ਆਪਾਂ ਨੂੰ ਸਿਉਂਕ ਦੇ ਹਮਲੇ ਦਾ ਖਤਰਾ ਹੈ ਤਾਂ ਉੱਥੇ ਜਿਹੜੀ ਸਿਉਂਕ ਵਾਲੀ ਦਵਾਈ ਪਾ ਦਈਏ। ਸੋ ਉਮੀਦ ਆ ਕਿ ਜਿਹੜੇ ਆਪਣੇ ਦਰਖਤ ਨੇ ਇਹ ਦੁਬਾਰਾ ਫਿਰ ਹਰੇ ਭਰੇ ਹੋ ਜਾਣਗੇ।
ਸਰ, ਨਿੰਮ ਕਿਸ ਤਰ੍ਹਾਂ ਦੀ ਜਿਹੜੀ ਮੈਡੀਸਨ ਵਾਸਤੇ ਵਰਤੀ ਜਾਂਦੀ ਹੈ, ਕਿਹੜੀ ਕਿਹੜੀ ਜਿਹੜੀਆਂ ਇਨਫੈਕਸ਼ਨ ਜਾਂ ਕਿਹਦੇ ਵਾਸਤੇ ਜਿਹੜੀਆਂ ਨਿੰਮ ਦੇ ਪ੍ਰਯੋਗ ਜਿਹੜਾ ਵਰਤਦੇ ਨੇ ਲੋਕ?
ਸੋ ਜਿਵੇਂ ਨਿੰਮ ਦੇ ਜਿਹੜੇ ਪੱਤੇ ਆ, ਸੋ ਪੱਤਿਆਂ ਦੇ ਉੱਤੋਂ ਵੀ ਕਈ ਤਰ੍ਹਾਂ ਦੀਆਂ ਦਵਾਈਆਂ ਬਣਦੀਆਂ ਅਤੇ ਇਹਦੇ ਜਿਹੜਾ ਆਪਣਾ ਬੀ ਹੁੰਦਾ, ਬੀ ਤੋਂ ਜਿਹੜਾ ਤੇਲ ਨਿਕਲਦਾ, ਉਹਦੇ 'ਚ ਬਹੁਤ ਸਾਰਾ ਤਰ੍ਹਾਂ ਦੇ ਕੀੜੇ ਮਕੌੜੇ ਹੈਗੇ ਜਿਨ੍ਹਾਂ ਤੋਂ ਬਚਾਉਣ ਵਾਸਤੇ ਇਹਦੇ ਵਿੱਚ ਵਰਤੀ ਜਾਂਦੀ ਹੈ। ਸੋ ਜਿਹੜੀਆਂ ਵਿੱਚ ਬਹੁਤ ਸਾਰੀਆਂ ਦਵਾਈਆਂ ਔਰ ਦੇਸੀ ਦਵਾਈਆਂ, ਇਸੇ ਕਰਕੇ ਇਹਦਾ ਜਿਹੜਾ ਨਾਂ ਸੀ ਇਹਨੂੰ ਦੇਸੀ ਦਵਾਖਾਨਾ ਜਾਂ ਜਿਹੜੀ ਹੈਗੀ ਆਮ ਜਿਹੜਾ ਰੁੱਖ ਦੇ ਉੱਤੇ ਸੀ। ਲੇਕਿਨ ਕਈ ਕਈ ਤਰ੍ਹਾਂ ਦੀਆਂ ਜਿਹੜੀਆਂ ਉਹ ਦਵਾਈਆਂ ਜਿਹੜੀਆਂ ਕਿ ਘਰੇਲੂ ਇਲਾਜ ਵਾਸਤੇ, ਜਿਵੇਂ ਚਮੜੀ ਦੇ ਇਲਾਜ ਲਈ ਵੀ ਲੋਕ ਵਰਤ ਲੈਂਦੇ ਸੀ। ਸੋ ਬਾਕੀ ਜਿਹੜਾ ਹੈ ਕਿ ਜਿਹੜਾ ਨਿੰਮ ਦਾ ਕੇਕ ਆ, ਇਹ ਜਿਹੜਾ ਹੈਗਾ ਇਹ ਖਾਦ ਦੇ ਤੌਰ 'ਤੇ ਵੀ ਵਰਤਿਆ ਜਾਂਦਾ। ਅਤੇ ਜਿਹੜੀ ਨਿੰਮ ਦੀਆਂ ਦਾਤਣਾਂ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਕਿ ਆਪਣੇ ਬਜ਼ੁਰਗ ਇਹ ਤੋਂ ਵਰਤਦੇ ਸੀ ਕਿ ਕਈ ਲੋਕ ਸੀ ਜਿਵੇਂ ਆਪਾਂ ਕਣਕ ਨੂੰ ਸੰਭਾਲਦੇ ਹਾਂ, ਸੋ ਉਹਦੇ ਵਿੱਚ ਜਿਹੜੇ ਉਹਦੇ ਪੱਤੇ ਆ ਉਹ ਵਿੱਚ ਰੱਖ ਲੈਂਦੇ ਸੀ, ਜਾਂ ਕਈ ਆਪਣੇ ਜਿਹੜੇ ਕੱਪੜਿਆਂ ਨੂੰ ਬਚਾਉਣ ਵਾਸਤੇ ਵੀ ਜਿਹੜੇ ਸੁੱਕੇ ਨਿੰਮ ਦੇ ਪੱਤੇ ਆ ਉਹ ਵਿੱਚ ਰੱਖੇ ਜਾਂਦੇ ਸੀ। ਸੋ ਇਸ ਤਰ੍ਹਾਂ ਦੀਆਂ ਕਾਫੀ ਯਾਨੀ ਕਿ ਜਿਹੜੀਆਂ ਹੈਗੀਆਂ ਕਿ ਜਿਹੜੇ ਇਸ ਕੰਮ ਆਉਂਦੇ। ਕਈ ਜਗ੍ਹਾ ਦੇ ਉੱਤੇ ਜਿਹੜਾ ਨਿੰਮ ਦੇ ਪੱਤੇ ਆ ਉਹਨੂੰ ਚਾਰੇ ਦੇ ਤੌਰ 'ਤੇ ਵੀ ਵਰਤਿਆ ਜਾਂਦਾ।
ਗਲੋਬਲ ਵਾਰਮਿੰਗ ਮੰਨੀ ਅੱਗੇ ਕਿ ਜਿਸ ਤਰ੍ਹਾਂ
ਅਸਰ ਇਹਦਾ ਕਹਿ ਸਕਦੇ ਹਾਂ।
ਬਿਲਕੁਲ ਗਲੋਬਲ ਵਾਰਮਿੰਗ ਦੇ ਤੌਰ 'ਤੇ ਵੀ ਆਪਾਂ ਦੇਖ ਸਕਦੇ ਹਾਂ, ਕਿਉਂਕਿ ਅੱਗੇ ਵੀ ਠੰਡ ਪੈਂਦੀ ਰਹੀ ਹੈ, ਇਹਦੇ ਤੋਂ ਇਸ ਵਾਰ ਬਿਲਕੁਲ ਕੋਰਾ ਨਹੀਂ ਪਿਆ, ਬਹੁਤ ਵਾਰ ਕੋਰਾ ਵੀ ਪਿਆ, ਸੋ ਨਿੰਮ ਨੂੰ ਉਦੋਂ ਵੀ ਅਸਰ ਨਹੀਂ ਹੋਇਆ। ਸੋ ਇਸ ਕਰਕੇ ਐਤਕੀ ਜਿਹੜਾ ਹੈਗਾ ਕਿ ਬੇਮੌਸਮੀ ਔਰ ਲਗਾਤਾਰ ਜਿਹੜੀ ਆਪਣੀ ਧੁੰਦ ਰਹਿਣਾ ਕਰਕੇ ਉਹਦੇ ਕਰਕੇ ਥੋੜ੍ਹਾ ਜਿਹਾ ਅਸਰ ਹੋਇਆ। ਪਹਿਲਾਂ ਜਿਹੜੀ ਧੁੰਦ ਆਉਂਦੀ ਸੀ ਤਕਰੀਬਨ ਆਪਣੀ ਦਸੰਬਰ ਮਹੀਨੇ ਦੇ ਵਿੱਚ ਹੀ ਆਉਂਦੀ ਸੀ, ਸੋ ਐਤਕੀ ਸਾਰੀ ਫਰਵਰੀ, ਜਨਵਰੀ ਫਰਵਰੀ ਦੇ ਪਹਿਲੇ ਹਫ਼ਤੇ ਤੱਕ ਵੀ ਆਪਣੀ ਜਿਹੜੀ ਧੁੰਦ ਰਹੀ ਹੈ। ਸੋ ਇਹ ਮੌਸਮ ਦੀ ਤਬਦੀਲੀ ਹੈ। ਸੋ ਇਹ ਜ਼ਰੂਰੀ ਨਹੀਂ ਕਿ ਮੌਸਮ ਦੇ ਕੁਛ ਇੰਡੀਕੇਟਰ ਹੈਗੇ ਆ ਕਿ ਜਿਹੜਾ ਮੌਸਮ ਅੱਗੇ ਨਾਲੋਂ ਜਿਹੜਾ ਤਬਦੀਲੀ ਜਲਵਾਯੂ ਦੇ ਵਿੱਚ ਹੋ ਰਹੀ ਹੈ, ਸੋ ਉਹਦਾ ਇੱਕ ਇਹ ਹੋ ਸਕਦਾ ਜੀ।
ਬੇਸ਼ੱਕ PAU ਮਾਹਿਰ ਡਾਕਟਰ ਗੁਰਿੰਦਰਪਾਲ ਸਿੰਘ ਢਿੱਲੋਂ ਨੇ ਦੱਸਿਆ ਕਿ ਸਿਰਫ ਨਿੰਮ ਹੀ ਨਹੀਂ, ਇੱਕ ਦੋ ਦਰਖਤ ਹੋਰ ਜਿਸ ਤਰ੍ਹਾਂ ਕੀ ਤਸਵੀਰ ਵਿੱਚ ਦਿਖਾਈ ਦੇ ਰਿਹਾ ਕਿ ਉਹਨਾਂ ਦੇ ਵੀ ਜਿਹੜੇ ਪੱਤੇ ਝੜ ਚੁੱਕੇ ਸਨ, ਜਿਨ੍ਹਾਂ ਦੇ ਪੱਤੇ ਨਹੀਂ ਆ ਰਹੇ ਸਨ, ਪਰ ਇਹ ਕੋਈ ਬਿਮਾਰੀ ਨਹੀਂ, ਸਿਰਫ ਤੇ ਸਿਰਫ ਮੌਸਮ ਦਾ ਅਸਰ ਸੀ, ਕਿਉਂਕਿ Punjab ਭਰ ਵਿੱਚ ਸੂਰਜ ਨਿਕਲਣ ਦਾ ਜਿਹੜਾ ਸਮਾਂ ਸੀ ਉਹ ਕਾਫੀ ਘੱਟ ਚੁੱਕਿਆ ਸੀ, ਜਾਂ ਅਸੀਂ ਕਹਿ ਸਕਦੇ ਹਾਂ ਕਿ ਇਸ ਵਾਰ ਠੰਡ ਜਾਂ ਫਿਰ ਕੋਰਾ ਪੈਣ ਦੇ ਨਾਲ ਜਿਹੜੀ ਹੈ ਇਹ ਜਿਹੜੀ ਹੈ ਪ੍ਰੋਬਲਮ ਫੇਸ ਕਰਨੀ ਪਈ, ਨਿੰਮਾਂ ਦੇ ਜਿਹੜੇ ਪੱਤੇ ਜਿਹੜੇ ਨਹੀਂ ਆਏ। ਪਰ ਹੁਣ ਕਿ ਉਹਨਾਂ ਨੇ ਕਿਹਾ ਕਿ 20 ਕੁ ਦਿਨਾਂ ਦੇ ਵਿੱਚ ਵਿੱਚ ਜਿਹੜੇ ਨੇ ਪੱਤੇ ਪੁੰਗਰਨ ਲੱਗ ਜਾਣਗੇ, ਕਿਸੇ ਤਰ੍ਹਾਂ ਦੀ ਇਹ ਬਿਮਾਰੀ ਨਹੀਂ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਨਿੰਮ ਹੈ ਉਸ ਦੇ ਪੱਤੇ ਆਉਂਦੇ ਨੇ ਕਿ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਮਾਹਰਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਇਸ ਦਾ ਜਿਹੜਾ ਹੱਲ ਕੁਦਰਤ ਵੱਲੋਂ ਹੀ ਹੋ ਚੁੱਕਾ ਹੈ। Living India News ਲਈ ਲੁਧਿਆਣਾ ਤੋਂ ਰਾਜਵਿੰਦਰ।